Punjab ਦੇ ਨੌਜਵਾਨਾਂ ਨੂੰ ਖੇਡਾਂ ਅਤੇ ਮੈਦਾਨਾਂ ਨਾਲ ਜੋੜਨ ਲਈ ਸੂਬਾ ਸਰਕਾਰ ਵੱਲੋਂ ਵੱਡੀ ਪਹਿਲ ਕੀਤੀ ਜਾ ਰਹੀ ਹੈ। ਜਲਦੀ ਹੀ ਸੂਬੇ ਦੇ ਹਰ ਪਿੰਡ ਵਿੱਚ ਕੁੱਲ 13,000 ਅਤੀ ਆਧੁਨਿਕ ਖੇਡ ਮੈਦਾਨ ਬਣਾਏ ਜਾਣਗੇ। ਪਹਿਲੇ ਪੜਾਅ 'ਚ 3083 ਖੇਡ ਮੈਦਾਨਾਂ ਦੀ ਉਸਾਰੀ ਦਾ ਕੰਮ ਤੇਜ਼ੀ ਨਾਲ ਜਾਰੀ ਹੈ। ਇਸ ਯੋਜਨਾ ਦਾ ਮੁੱਖ ਮਕਸਦ ਖੇਡਾਂ ਨੂੰ ਉਤਸ਼ਾਹਿਤ ਕਰਨਾ ਤੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣਾ ਹੈ। ਅੰਤਰਰਾਸ਼ਟਰੀ ਪੱਧਰ ਤੇ ਭਾਰਤ ਦੀ ਨੁਮਾਇੰਦਗੀ ਕਰਨ ਵਾਲੇ ਹੋਣਹਾਰ ਖਿਡਾਰੀਆਂ ਨੂੰ ਰੁਜ਼ਗਾਰ ਦੇ ਮੌਕੇ ਵੀ ਪ੍ਰਾਪਤ ਹੋਣਗੇ ਤੇ ਉਹਨਾਂ ਨੂੰ ਸਿਖਲਾਈ ਲਈ ਖੇਡ ਮੈਦਾਨਾਂ 'ਚ ਕੋਚ ਨਿਯੁਕਤ ਕੀਤਾ ਜਾਵੇਗਾ।
ਸੋ ਮੌਕਾ ਤਾਂ ਮਿਲੂਗਾ ਜੇ ਗਰਾਊਂਡ ਬਣਾਵਾਂ। ਸੋ ਗਰਾਊਂਡ ਬਣਾਉਣ ਦਾ ਫੈਸਲਾ ਕੀਤਾ। ਪਹਿਲੇ ਚਰਨ ਦੇ ਵਿੱਚ 3083 ਗਰਾਊਂਡ ਜਿਹੜੇ ਨੇ, ਉਹਨਾਂ ਦਾ ਕੰਮ ਸ਼ੁਰੂ ਹੋਣ ਲੱਗਿਆ। ਨਾਲ ਦੀ ਨਾਲ ਅਸੀਂ ਜਿਹੜੇ ਪਲੇਅਰ ਅਚੀਵਰ ਨੇ, ਜਿਨ੍ਹਾਂ ਨੇ ਕਾਮਨਵੈਲਥ 'ਚ ਜਾਂ ਕਿਸੇ ਵਰਲਡ ਲੈਵਲ ਦੇ ਕਿਸੇ ਕੰਪੀਟੀਸ਼ਨ 'ਚ ਜਾਂ ਏਸ਼ੀਆ ਲੈਵਲ ਦੇ ਕੰਪੀਟੀਸ਼ਨ 'ਚ ਕੋਈ ਮੱਲ ਮਾਰੀ ਹੈ, ਅਸੀਂ ਉਹਨਾਂ ਨੂੰ ਕੋਚਿੰਗ ਵਾਸਤੇ ਵੀ ਰੱਖਾਂਗੇ ਕਿ ਤੁਸੀਂ ਹੋਰ ਪਲੇਅਰ ਜਿਹੜੇ ਟ੍ਰੇਨਿੰਗ ਦੇ ਕੇ ਹੋਰ ਪਲੇਅਰ ਬਣਾਉਣ ਦੀ ਕੋਸ਼ਿਸ਼ ਕਰੋ।
ਸਰ, ਅੱਜ ਸਾਈਕਲ ਰੈਲੀ ਕੱਢ ਰਹੇ ਹੋ, ਕੀ ਮੋਟਿਵ ਆ, ਕੀ ਮੈਸੇਜ ਆ ਆਮ ਜਨਤਾ ਨੂੰ?
ਇਹ ਜਿਹੜਾ ਭਾਰਤ ਸਰਕਾਰ ਵੱਲੋਂ ਜਿਹੜਾ ਫਿੱਟ ਇੰਡੀਆ ਪ੍ਰੋਗਰਾਮ ਜਾਰੀ ਕੀਤਾ ਗਿਆ, ਇਹਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਵੱਲੋਂ ਜਿਹੜਾ ਇਹ ਰੈਲੀ ਕੱਢਣ ਦਾ ਉਪਰਾਲਾ ਕੀਤਾ ਗਿਆ, ਜਿਹਦੇ ਤਹਿਤ ਜਿਹੜਾ ਸਾਡਾ ਮੰਤਵ ਹੈ ਕਿ ਜਿਹੜਾ ਹਰ ਬੰਦਾ ਫਿੱਟ ਰਵੇ ਤੇ ਸਾਡੀ ਪੁਲਿਸ ਤੇ ਜਵਾਨ ਜਿਹੜੇ ਆ ਇਹ ਵੀ ਫਿੱਟ ਰਹਿਣ। ਤੇ ਜਿਹੜੀ ਸਾਈਕਲਿੰਗ ਕਰਨੀ ਜਿਹੜੀ ਬਹੁਤ ਵਧੀਆ ਐਕਸਰਸਾਈਜ਼ ਹੈ ਤੇ ਇਹਨੂੰ ਕੀਤਾ ਜਾਵੇ।
ਕਿੰਨੇ ਜਵਾਨ ਇਸ ਮਿਸ਼ਨ ਦੇ ਵਿੱਚ ਹਾਜ਼ਰ ਨੇ ਜੀ ਅੱਜ?
ਇਹਦੇ ਵਿੱਚ ਕਰੀਬ 100 ਜਵਾਨ ਹੈ ਜਿਹੜੇ ਸਾਡੇ ਇਸ ਰੈਲੀ ਵਿੱਚ ਸ਼ਾਮਲ ਹੋਏ ਆ, ਜਿਹਦੇ ਵਿੱਚ ਸਾਡੇ
ਸਾਰੇ ਜਵਾਨ ਜਿੰਨੇ ਵੀ ਪੁਲਿਸ ਨਾਲ ਸੰਬੰਧਿਤ ਨੇ?
ਹਾਂਜੀ, ਪੁਲਿਸ ਨਾਲ ਸੰਬੰਧਿਤ ਨੇ।
ਤੇ ਕੀ ਮੈਸੇਜ ਆ ਤੁਹਾਡੇ ਵੱਲੋਂ ਅੱਜ ਦੇ ਇਸ ਛੋਟੇ ਜਿਹੇ ਸ਼ਬਦਾਂ ਦੇ ਵਿੱਚ ਕੀ ਕਹਿਣਾ ਚਾਹੋਗੇ?
ਸਾਡਾ ਇਹੀ ਜਿਹੜਾ ਹੈਗਾ ਜਿਹੜਾ ਮੰਤਵ ਹੈ ਵੀ ਲੋਕ ਜਿਹੜਾ ਨਸ਼ੇ ਨੂੰ ਤਿਆਗ ਕੇ ਤੇ ਜਿਹੜੇ ਫਿਟਨੈਸ ਵੱਲ ਆਪਦਾ ਧਿਆਨ ਦੇਣ।
ਰੈਲੀ ਜਿਹੜੀ ਹੈਗੀ ਆ ਪ੍ਰਚਾਰ ਦੀ, ਕਿੱਥੋਂ ਤੋਂ ਲੈ ਕੇ ਕਿੱਥੋਂ ਤੱਕ ਜਾਏਗੀ ਜੀ?
ਇਹ ਸਾਡਾ ਇੱਥੋਂ ਚੱਲ ਕੇ ਜੋਗਿੰਦਰ ਚੌਂਕ ਤੋਂ ਹੋ ਕੇ ਤੇ ਆਪਣੇ ਥਾਪਰ ਚੌਂਕ ਤੋਂ ਜਾ ਕੇ ਫਿਰ ਨੇਚਰ ਪਾਰਕ ਆਊਗਾ।
ਸਰ, ਅੱਜ ਸਾਈਕਲ ਰੈਲੀ ਕੱਢ ਰਹੇ ਹੋ, ਕੀ ਮੋਟਿਵ ਆ, ਕੀ ਮੈਸੇਜ ਆ ਆਮ ਜਨਤਾ ਨੂੰ?
ਇਹ ਜਿਹੜਾ ਭਾਰਤ ਸਰਕਾਰ ਵੱਲੋਂ ਜਿਹੜਾ ਫਿੱਟ ਇੰਡੀਆ ਪ੍ਰੋਗਰਾਮ ਜਾਰੀ ਕੀਤਾ ਗਿਆ, ਇਹਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਵੱਲੋਂ ਜਿਹੜਾ ਇਹ ਰੈਲੀ ਕੱਢਣ ਦਾ ਉਪਰਾਲਾ ਕੀਤਾ ਗਿਆ, ਜਿਹਦੇ ਤਹਿਤ ਜਿਹੜਾ ਸਾਡਾ ਮੰਤਵ ਕਿ ਜਿਹੜਾ ਹਰ ਬੰਦਾ ਫਿੱਟ ਰਵੇ ਤੇ ਸਾਡੀ ਪੁਲਿਸ ਦੇ ਜਵਾਨ ਜਿਹੜੇ ਆ, ਇਹ ਵੀ ਫਿੱਟ ਰਹਿਣ। ਤੇ ਜਿਹੜੀ ਸਾਈਕਲਿੰਗ ਕਰਨੀ ਜਿਹੜੀ ਬਹੁਤ ਵਧੀਆ ਐਕਸਰਸਾਈਜ਼ ਹੈ ਤੇ ਇਹਨੂੰ ਕੀਤਾ ਜਾਵੇ।
ਕਿੰਨੇ ਜਵਾਨ ਇਸ ਮਿਸ਼ਨ ਦੇ ਵਿੱਚ ਹਾਜ਼ਰ ਨੇ ਜੀ ਅੱਜ?
ਇਹਦੇ ਵਿੱਚ ਕਰੀਬ 100 ਜਵਾਨ ਹੈ ਜਿਹੜੇ ਸਾਡੇ ਇਸ ਰੈਲੀ ਵਿੱਚ ਸ਼ਾਮਲ ਹੋਏ ਆ, ਜਿਹਦੇ ਵਿੱਚ ਸਾਡੇ
ਸਾਰੇ ਜਵਾਨ ਜਿੰਨੇ ਵੀ ਪੁਲਿਸ ਨਾਲ ਸੰਬੰਧਿਤ ਨੇ?
ਹਾਂਜੀ, ਪੁਲਿਸ ਨਾਲ ਸੰਬੰਧਿਤ ਨੇ।
ਤੇ ਕੀ ਮੈਸੇਜ ਹੈ ਤੁਹਾਡੇ ਵੱਲੋਂ ਅੱਜ ਦੇ ਇਸ ਛੋਟੇ ਜਿਹੇ ਸ਼ਬਦਾਂ ਦੇ ਵਿੱਚ, ਕੀ ਕਹਿਣਾ ਚਾਹੋਗੇ?
ਸਾਡਾ ਇਹੀ ਜਿਹੜਾ ਹੈਗਾ ਜਿਹੜਾ ਮੰਤਵ ਹੈ ਵੀ ਲੋਕ ਜਿਹੜਾ ਨਸ਼ੇ ਨੂੰ ਤਿਆਗ ਕੇ ਤੇ ਜਿਹੜੇ ਫਿਟਨੈਸ ਵੱਲ ਆਪਦਾ ਧਿਆਨ ਦੇਣ।
ਰੈਲੀ ਜਿਹੜੀ ਹੈਗੀ ਆ ਪ੍ਰਚਾਰ ਦੀ, ਕਿੱਥੋਂ ਤੋਂ ਲੈ ਕੇ ਕਿੱਥੋਂ ਤੱਕ ਜਾਏਗੀ ਜੀ?
ਇਹ ਸਾਡਾ ਇੱਥੋਂ ਚੱਲ ਕੇ ਜੋਗਿੰਦਰ ਚੌਂਕ ਤੋਂ ਹੋ ਕੇ ਤੇ ਆਪਣੇ ਥਾਪਰ ਚੌਂਕ ਤੋਂ ਜਾ ਕੇ ਫਿਰ ਨੇਚਰ ਪਾਰਕ ਆਊਗਾ।
ਸਰ, ਇਹ ਅੱਜ ਸਾਈਕਲ ਰੈਲੀ ਕੱਢ ਰਹੇ ਹੋ, ਕੀ ਮੋਟਿਵ ਆ, ਕੀ ਮੈਸੇਜ ਆ ਆਮ ਪਬਲਿਕ ਜਨਤਾ ਨੂੰ?
ਇਹ ਜਿਹੜਾ ਭਾਰਤ ਸਰਕਾਰ ਵੱਲੋਂ ਜਿਹੜਾ ਫਿੱਟ ਇੰਡੀਆ ਪ੍ਰੋਗਰਾਮ ਜਾਰੀ ਕੀਤਾ ਗਿਆ, ਇਹਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਵੱਲੋਂ ਜਿਹੜਾ ਇਹ ਰੈਲੀ ਕੱਢਣ ਦਾ ਉਪਰਾਲਾ ਕੀਤਾ ਗਿਆ, ਜਿਹਦੇ ਤਹਿਤ ਜਿਹੜਾ ਸਾਡਾ ਮੰਤਵ ਕਿ ਜਿਹੜਾ ਹਰ ਬੰਦਾ ਫਿੱਟ ਰਵੇ ਤੇ ਸਾਡੀ ਪੁਲਿਸ ਦੇ ਜਵਾਨ ਜਿਹੜੇ ਆ, ਇਹ ਵੀ ਫਿੱਟ ਰਹਿਣ। ਤੇ ਜਿਹੜੀ ਸਾਈਕਲਿੰਗ ਕਰਨੀ ਜਿਹੜੀ ਬਹੁਤ ਵਧੀਆ ਐਕਸਰਸਾਈਜ਼ ਹੈ ਤੇ ਇਹਨੂੰ ਕੀਤਾ ਜਾਵੇ।
ਕਿੰਨੇ ਜਵਾਨ ਇਸ ਮਿਸ਼ਨ ਦੇ ਵਿੱਚ ਹਾਜ਼ਰ ਨੇ ਜੀ ਅੱਜ?
ਇਹਦੇ ਵਿੱਚ ਕਰੀਬ 100 ਜਵਾਨ ਹੈ ਜਿਹੜੇ ਸਾਡੇ ਇਸ ਰੈਲੀ ਵਿੱਚ ਸ਼ਾਮਲ ਹੋਏ ਆ, ਜਿਹਦੇ ਵਿੱਚ ਸਾਡੇ
ਸਾਰੇ ਜਵਾਨ ਜਿੰਨੇ ਵੀ ਪੁਲਿਸ ਨਾਲ ਸੰਬੰਧਿਤ ਨੇ?
ਹਾਂਜੀ, ਪੁਲਿਸ ਨਾਲ ਸੰਬੰਧਿਤ ਨੇ।
ਤੇ ਕੀ ਮੈਸੇਜ ਹੈ ਤੁਹਾਡੇ ਵੱਲੋਂ ਅੱਜ ਦੇ ਇਸ ਛੋਟੇ ਜਿਹੇ ਸ਼ਬਦਾਂ ਦੇ ਵਿੱਚ, ਕੀ ਕਹਿਣਾ ਚਾਹੋਗੇ?
ਸਾਡਾ ਇਹੀ ਜਿਹੜਾ ਹੈਗਾ ਜਿਹੜਾ ਮੰਤਵ ਹੈ ਵੀ ਲੋਕ ਜਿਹੜਾ ਨਸ਼ੇ ਨੂੰ ਤਿਆਗ ਕੇ ਤੇ ਜਿਹੜੇ ਫਿਟਨੈਸ ਵੱਲ ਆਪਦਾ ਧਿਆਨ ਦੇਣ।
ਰੈਲੀ ਜਿਹੜੀ ਹੈਗੀ ਆ ਪ੍ਰਚਾਰ ਦੀ, ਕਿੱਥੋਂ ਤੋਂ ਲੈ ਕੇ ਕਿੱਥੋਂ ਤੱਕ ਜਾਏਗੀ ਜੀ?
ਇਹ ਸਾਡਾ ਇੱਥੋਂ ਚੱਲ ਕੇ ਜੋਗਿੰਦਰ ਚੌਂਕ ਤੋਂ ਹੋ ਕੇ ਤੇ ਆਪਣੇ ਥਾਪਰ ਚੌਂਕ ਤੋਂ ਜਾ ਕੇ ਫਿਰ ਨੇਚਰ ਪਾਰਕ ਆਊਗਾ।
ਸਰ, ਇਹ ਅੱਜ ਸਾਈਕਲ ਰੈਲੀ ਕੱਢ ਰਹੇ ਹੋ, ਕੀ ਮੋਟਿਵ ਆ, ਕੀ ਮੈਸੇਜ ਆ ਆਮ ਪਬਲਿਕ ਜਨਤਾ ਨੂੰ?
ਇਹ ਜਿਹੜਾ ਭਾਰਤ ਸਰਕਾਰ ਵੱਲੋਂ ਜਿਹੜਾ ਫਿੱਟ ਇੰਡੀਆ ਪ੍ਰੋਗਰਾਮ ਜਾਰੀ ਕੀਤਾ ਗਿਆ, ਇਹਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਵੱਲੋਂ ਜਿਹੜਾ ਇਹ ਰੈਲੀ ਕੱਢਣ ਦਾ ਉਪਰਾਲਾ ਕੀਤਾ ਗਿਆ, ਜਿਹਦੇ ਤਹਿਤ ਜਿਹੜਾ ਸਾਡਾ ਮੰਤਵ ਕਿ ਜਿਹੜਾ ਹਰ ਬੰਦਾ ਫਿੱਟ ਰਵੇ ਤੇ ਸਾਡੀ ਪੁਲਿਸ ਦੇ ਜਵਾਨ ਜਿਹੜੇ ਆ, ਇਹ ਵੀ ਫਿੱਟ ਰਹਿਣ। ਤੇ ਜਿਹੜੀ ਸਾਈਕਲਿੰਗ ਕਰਨੀ ਜਿਹੜੀ ਬਹੁਤ ਵਧੀਆ ਐਕਸਰਸਾਈਜ਼ ਹੈ ਤੇ ਇਹਨੂੰ ਕੀਤਾ ਜਾਵੇ।
ਕਿੰਨੇ ਜਵਾਨ ਇਸ ਮਿਸ਼ਨ ਦੇ ਵਿੱਚ ਹਾਜ਼ਰ ਨੇ ਜੀ ਅੱਜ?
ਇਹਦੇ ਵਿੱਚ ਕਰੀਬ 100 ਜਵਾਨ ਹੈ ਜਿਹੜੇ ਸਾਡੇ ਇਸ ਰੈਲੀ ਵਿੱਚ ਸ਼ਾਮਲ ਹੋਏ ਆ, ਜਿਹਦੇ ਵਿੱਚ ਸਾਡੇ
ਸਾਰੇ ਜਵਾਨ ਜਿੰਨੇ ਵੀ ਪੁਲਿਸ ਨਾਲ ਸੰਬੰਧਿਤ ਨੇ?
ਹਾਂਜੀ, ਪੁਲਿਸ ਨਾਲ ਸੰਬੰਧਿਤ ਨੇ।
ਤੇ ਕੀ ਮੈਸੇਜ ਹੈ ਤੁਹਾਡੇ ਵੱਲੋਂ ਅੱਜ ਦੇ ਇਸ ਛੋਟੇ ਜਿਹੇ ਸ਼ਬਦਾਂ ਦੇ ਵਿੱਚ, ਕੀ ਕਹਿਣਾ ਚਾਹੋਗੇ?
ਸਾਡਾ ਇਹੀ ਜਿਹੜਾ ਹੈਗਾ, ਜਿਹੜਾ ਮੰਤਵ ਹੈ ਵੀ ਲੋਕ ਜਿਹੜਾ ਨਸ਼ੇ ਨੂੰ ਤਿਆਗ ਕੇ ਤੇ ਜਿਹੜੇ ਫਿਟਨੈਸ ਵੱਲ ਆਪਦਾ ਧਿਆਨ ਦੇਣ।
ਰੈਲੀ ਜਿਹੜੀ ਹੈਗੀ ਆ ਪ੍ਰਚਾਰ ਦੀ, ਕਿੱਥੋਂ ਤੋਂ ਲੈ ਕੇ ਕਿੱਥੋਂ ਤੱਕ ਜਾਏਗੀ ਜੀ?
ਇਹ ਸਾਡਾ ਇੱਥੋਂ ਚੱਲ ਕੇ ਜੋਗਿੰਦਰ ਚੌਂਕ ਤੋਂ ਹੋ ਕੇ ਤੇ ਆਪਣੇ ਥਾਪਰ ਚੌਂਕ ਤੋਂ ਜਾ ਕੇ ਫਿਰ ਨੇਚਰ ਪਾਰਕ ਆਊਗਾ।
ਸਰ, ਇਹ ਅੱਜ ਸਾਈਕਲ ਰੈਲੀ ਕੱਢ ਰਹੇ ਹੋ, ਕੀ ਮੋਟਿਵ ਆ, ਕੀ ਮੈਸੇਜ ਆ ਆਮ ਪਬਲਿਕ ਜਨਤਾ ਨੂੰ?
ਇਹ ਜਿਹੜਾ ਭਾਰਤ ਸਰਕਾਰ ਵੱਲੋਂ ਜਿਹੜਾ ਫਿੱਟ ਇੰਡੀਆ ਪ੍ਰੋਗਰਾਮ ਜਾਰੀ ਕੀਤਾ ਗਿਆ, ਇਹਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਵੱਲੋਂ ਜਿਹੜਾ ਇਹ ਰੈਲੀ ਕੱਢਣ ਦਾ ਉਪਰਾਲਾ ਕੀਤਾ ਗਿਆ, ਜਿਹਦੇ ਤਹਿਤ ਜਿਹੜਾ ਸਾਡਾ ਮੰਤਵ ਹੈ ਕਿ ਜਿਹੜਾ ਹਰ ਬੰਦਾ ਫਿੱਟ ਰਵੇ ਤੇ ਸਾਡੀ ਪੁਲਿਸ ਤੇ ਜਵਾਨ ਜਿਹੜੇ ਆ ਇਹ ਵੀ ਫਿੱਟ ਰਹਿਣ, ਤੇ ਜਿਹੜੀ ਸਾਈਕਲਿੰਗ ਕਰਨੀ ਜਿਹੜੀ ਬਹੁਤ ਵਧੀਆ ਐਕਸਰਸਾਈਜ਼ ਹੈ ਤੇ ਇਹਨੂੰ ਕੀਤਾ ਜਾਵੇ।
ਕਿੰਨੇ ਜਵਾਨ ਇਸ ਮਿਸ਼ਨ ਦੇ ਵਿੱਚ ਹਾਜ਼ਰ ਨੇ ਜੀ ਅੱਜ?
ਇਹਦੇ ਵਿੱਚ ਕਰੀਬ 100 ਜਵਾਨ ਹੈ ਜਿਹੜੇ ਸਾਡੇ ਇਸ ਰੈਲੀ ਵਿੱਚ ਸ਼ਾਮਲ ਹੋਏ ਆ, ਜਿਹਦੇ ਵਿੱਚ ਸਾਡੇ
ਸਾਰੇ ਜਵਾਨ ਜਿੰਨੇ ਵੀ ਪੁਲਿਸ ਨਾਲ ਸੰਬੰਧਿਤ ਨੇ?
ਹਾਂਜੀ, ਪੁਲਿਸ ਨਾਲ ਸੰਬੰਧਿਤ ਨੇ।
ਤੇ ਕੀ ਮੈਸੇਜ ਆ ਤੁਹਾਡੇ ਵੱਲੋਂ ਅੱਜ ਦੇ ਇਸ ਛੋਟੇ ਜਿਹੇ ਸ਼ਬਦਾਂ ਦੇ ਵਿੱਚ, ਕੀ ਕਹਿਣਾ ਚਾਹੋਗੇ?
ਸਾਡਾ ਇਹੀ ਜਿਹੜਾ ਹੈਗਾ, ਜਿਹੜਾ ਮੰਤਵ ਹੈ ਵੀ ਲੋਕ ਜਿਹੜਾ ਨਸ਼ੇ ਨੂੰ ਤਿਆਗ ਕੇ ਤੇ ਜਿਹੜੇ ਫਿਟਨੈਸ ਵੱਲ ਆਪਦਾ ਧਿਆਨ ਦੇਣ।
ਰੈਲੀ ਜਿਹੜੀ ਹੈਗੀ ਆ ਪ੍ਰਚਾਰ ਦੀ, ਕਿੱਥੋਂ ਤੋਂ ਲੈ ਕੇ ਕਿੱਥੋਂ ਤੱਕ ਜਾਏਗੀ ਜੀ?
ਇਹ ਸਾਡਾ ਇੱਥੋਂ ਚੱਲ ਕੇ ਜੋਗਿੰਦਰ ਚੌਂਕ ਤੋਂ ਹੋ ਕੇ ਤੇ ਆਪਣੇ ਥਾਪਰ ਚੌਂਕ ਤੋਂ ਜਾ ਕੇ ਫਿਰ ਨੇਚਰ ਪਾਰਕ ਆਊਗਾ।
ਸਰ, ਇਹ ਅੱਜ ਸਾਈਕਲ ਰੈਲੀ ਕੱਢ ਰਹੇ ਹੋ, ਕੀ ਮੋਟਿਵ ਆ, ਕੀ ਮੈਸੇਜ ਆ ਆਮ ਪਬਲਿਕ ਜਨਤਾ ਨੂੰ?
ਇਹ ਜਿਹੜਾ ਭਾਰਤ ਸਰਕਾਰ ਵੱਲੋਂ ਜਿਹੜਾ ਫਿੱਟ ਇੰਡੀਆ ਪ੍ਰੋਗਰਾਮ ਜਾਰੀ ਕੀਤਾ ਗਿਆ, ਇਹਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਵੱਲੋਂ ਜਿਹੜਾ ਇਹ ਰੈਲੀ ਕੱਢਣ ਦਾ ਉਪਰਾਲਾ ਕੀਤਾ ਗਿਆ, ਜਿਹਦੇ ਤਹਿਤ ਜਿਹੜਾ ਸਾਡਾ ਮੰਤਵ ਹੈ ਕਿ ਜਿਹੜਾ ਹਰ ਬੰਦਾ ਫਿੱਟ ਰਵੇ ਤੇ ਸਾਡੀ ਪੁਲਿਸ ਤੇ ਜਵਾਨ ਜਿਹੜੇ ਆ ਇਹ ਵੀ ਫਿੱਟ ਰਹਿਣ, ਤੇ ਜਿਹੜੀ ਸਾਈਕਲਿੰਗ ਕਰਨੀ ਜਿਹੜੀ ਬਹੁਤ ਵਧੀਆ ਐਕਸਰਸਾਈਜ਼ ਹੈ ਤੇ ਇਹਨੂੰ ਕੀਤਾ ਜਾਵੇ।
ਕਿੰਨੇ ਜਵਾਨ ਇਸ ਮਿਸ਼ਨ ਦੇ ਵਿੱਚ ਹਾਜ਼ਰ ਨੇ ਜੀ ਅੱਜ?
ਇਹਦੇ ਵਿੱਚ ਕਰੀਬ 100 ਜਵਾਨ ਹੈ ਜਿਹੜੇ ਸਾਡੇ ਇਸ ਰੈਲੀ ਵਿੱਚ ਸ਼ਾਮਲ ਹੋਏ ਆ, ਜਿਹਦੇ ਵਿੱਚ ਸਾਡੇ
ਸਾਰੇ ਜਵਾਨ ਜਿੰਨੇ ਵੀ ਪੁਲਿਸ ਨਾਲ ਸੰਬੰਧਿਤ ਨੇ?
ਹਾਂਜੀ, ਪੁਲਿਸ ਨਾਲ ਸੰਬੰਧਿਤ ਨੇ।
ਤੇ ਕੀ ਮੈਸੇਜ ਆ ਤੁਹਾਡੇ ਵੱਲੋਂ ਅੱਜ ਦੇ ਇਸ ਛੋਟੇ ਜਿਹੇ ਸ਼ਬਦਾਂ ਦੇ ਵਿੱਚ, ਕੀ ਕਹਿਣਾ ਚਾਹੋਗੇ?
ਸਾਡਾ ਇਹੀ ਜਿਹੜਾ ਹੈਗਾ, ਜਿਹੜਾ ਮੰਤਵ ਹੈ ਵੀ ਲੋਕ ਜਿਹੜਾ ਨਸ਼ੇ ਨੂੰ ਤਿਆਗ ਕੇ ਤੇ ਜਿਹੜੇ ਫਿਟਨੈਸ ਵੱਲ ਆਪਦਾ ਧਿਆਨ ਦੇਣ।
ਰੈਲੀ ਜਿਹੜੀ ਹੈਗੀ ਆ ਪ੍ਰਚਾਰ ਦੀ, ਕਿੱਥੋਂ ਤੋਂ ਲੈ ਕੇ ਕਿੱਥੋਂ ਤੱਕ ਜਾਏਗੀ ਜੀ?
ਇਹ ਸਾਡਾ ਇੱਥੋਂ ਚੱਲ ਕੇ ਜੋਗਿੰਦਰ ਚੌਂਕ ਤੋਂ ਹੋ ਕੇ ਤੇ ਆਪਣੇ ਥਾਪਰ ਚੌਂਕ ਤੋਂ ਜਾ ਕੇ ਫਿਰ ਨੇਚਰ ਪਾਰਕ ਆਊਗਾ।
ਸਰ, ਇਹ ਅੱਜ ਸਾਈਕਲ ਰੈਲੀ ਕੱਢ ਰਹੇ ਹੋ, ਕੀ ਮੋਟਿਵ ਆ, ਕੀ ਮੈਸੇਜ ਆ ਆਮ ਪਬਲਿਕ ਜਨਤਾ ਨੂੰ?
ਇਹ ਜਿਹੜਾ ਭਾਰਤ ਸਰਕਾਰ ਵੱਲੋਂ ਜਿਹੜਾ ਫਿੱਟ ਇੰਡੀਆ ਪ੍ਰੋਗਰਾਮ ਜਾਰੀ ਕੀਤਾ ਗਿਆ, ਇਹਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਵੱਲੋਂ ਜਿਹੜਾ ਇਹ ਰੈਲੀ ਕੱਢਣ ਦਾ ਉਪਰਾਲਾ ਕੀਤਾ ਗਿਆ, ਜਿਹਦੇ ਤਹਿਤ ਜਿਹੜਾ ਸਾਡਾ ਮੰਤਵ ਹੈ ਕਿ ਜਿਹੜਾ ਹਰ ਬੰਦਾ ਫਿੱਟ ਰਵੇ ਤੇ ਸਾਡੀ ਪੁਲਿਸ ਤੇ ਜਵਾਨ ਜਿਹੜੇ ਆ ਇਹ ਵੀ ਫਿੱਟ ਰਹਿਣ, ਤੇ ਜਿਹੜੀ ਸਾਈਕਲਿੰਗ ਕਰਨੀ ਜਿਹੜੀ ਬਹੁਤ ਵਧੀਆ ਐਕਸਰਸਾਈਜ਼ ਹੈ ਤੇ ਇਹਨੂੰ ਕੀਤਾ ਜਾਵੇ।
ਕਿੰਨੇ ਜਵਾਨ ਇਸ ਮਿਸ਼ਨ ਦੇ ਵਿੱਚ ਹਾਜ਼ਰ ਨੇ ਜੀ ਅੱਜ?
ਇਹਦੇ ਵਿੱਚ ਕਰੀਬ 100 ਜਵਾਨ ਹੈ ਜਿਹੜੇ ਸਾਡੇ ਇਸ ਰੈਲੀ ਵਿੱਚ ਸ਼ਾਮਲ ਹੋਏ ਆ, ਜਿਹਦੇ ਵਿੱਚ ਸਾਡੇ
ਸਾਰੇ ਜਵਾਨ ਜਿੰਨੇ ਵੀ ਪੁਲਿਸ ਨਾਲ ਸੰਬੰਧਿਤ ਨੇ?
ਹਾਂਜੀ, ਪੁਲਿਸ ਨਾਲ ਸੰਬੰਧਿਤ ਨੇ।
ਤੇ ਕੀ ਮੈਸੇਜ ਹੈ ਤੁਹਾਡੇ ਵੱਲੋਂ ਅੱਜ ਦੇ ਇਸ ਛੋਟੇ ਜਿਹੇ ਸ਼ਬਦਾਂ ਦੇ ਵਿੱਚ ਕੀ ਕਹਿਣਾ ਚਾਹੋਗੇ?
ਸਾਡਾ ਇਹੀ ਜਿਹੜਾ ਹੈਗਾ ਜਿਹੜਾ ਮੰਤਵ ਹੈ ਵੀ ਲੋਕ ਜਿਹੜਾ ਨਸ਼ੇ ਨੂੰ ਤਿਆਗ ਕੇ ਤੇ ਜਿਹੜੇ ਫਿਟਨੈਸ ਵੱਲ ਆਪਦਾ ਧਿਆਨ ਦੇਣ।
ਰੈਲੀ ਜਿਹੜੀ ਹੈਗੀ ਆ ਪ੍ਰਚਾਰ ਦੀ, ਕਿੱਥੋਂ ਤੋਂ ਲੈ ਕੇ ਕਿੱਥੋਂ ਤੱਕ ਜਾਏਗੀ ਜੀ?
ਇਹ ਸਾਡਾ ਇੱਥੋਂ ਚੱਲ ਕੇ ਜੋਗਿੰਦਰ ਚੌਂਕ ਤੋਂ ਹੋ ਕੇ ਤੇ ਆਪਣੇ ਥਾਪਰ ਚੌਂਕ ਤੋਂ ਜਾ ਕੇ ਫਿਰ ਨੇਚਰ ਪਾਰਕ ਆਊਗਾ।